ਬਹੁਤ ਪਰੇਸ਼ਾਨੀ ਹੈ, ਘੰਟਾ ਹੋ ਗਿਆ ਜੀ ਬੈਠਿਆਂ ਨੂੰ ਸਾਨੂੰ, ਅਜੇ ਤੱਕ ਨਹੀਂ ਆਈ ਬੱਸ ਅਜੇ ਕੋਈ। ਰਸ਼ ਦੇਖ ਲਓ, ਤੁਹਾਡੇ ਸਾਹਮਣੇ ਹੈ ਕਿੰਨਾ।
ਸਾਡਾ ਤਾਂ ਇਹੀ ਕਹਿਣਾ ਹੈ, ਔਰਤਾਂ ਨੂੰ ਸਹੂਲਤ ਹੋਣੀ ਚਾਹੀਦੀ ਵੱਧ ਤੋਂ ਵੱਧ। ਹਾਂਜੀ, ਸਰਕਾਰੀ ਦਾ, ਬੱਸਾਂ ਦਾ, ਰੋਡਵੇਜ਼ ਦਾ ਬਹੁਤ ਫਾਇਦਾ ਆ ਤੇ ਇਹ ਸਹੂਲਤ ਮਿਲਣੀ ਚਾਹੀਦੀ ਆ।
ਮੈਂ ਕਹਿੰਦੀ ਹਾਂ, ਆਉਣਾ ਚਾਹੀਦਾ, ਗਰੀਬਾਂ ਨੂੰ ਸਹੂਲਤਾਂ ਚਾਹੀਦੀਆਂ। ਜਿਹੜੇ ਗਰੀਬ ਆ ਉਹ ਕਿੱਥੋਂ ਕਿਰਾਇਆ ਲਾਊਗੇ? ਅਮੀਰ ਤਾਂ ਲਾ ਲਊਗੇ।
ਸਰਕਾਰੀ ਬੱਸਾਂ ਚੱਲਣੀਆਂ ਚਾਹੀਦੀਆਂ ਆ, ਬੰਦ ਨਹੀਂ ਹੋਣੀਆਂ ਚਾਹੀਦੀਆਂ ਹੈਗੀਆਂ।
ਗੌਰਮੈਂਟ ਨੂੰ ਉਹ ਮਿਹਨਤ ਕਰਦੇ ਆ, ਉਹਨਾਂ ਨੂੰ ਕਰਨਾ ਚਾਹੀਦਾ ਸਰਕਾਰੀ, ਉਹਨੂੰ ਪੱਕੇ ਕਰਨ ਤਾਂ ਹੀ ਕੰਮ ਕਰੂਗੇ।
ਰੋਡਵੇਜ਼ ਨਾਲ ਜੁੜੀ ਇਸ ਸਮੇਂ ਦੀ ਵੱਡੀ ਅਪਡੇਟ ਦੇ ਰਿਹਾ, ਜਿੱਥੇ ਕਿ ਅੱਜ ਪੰਜਵਾਂ ਦਿਨ ਹੋ ਗਿਆ ਤੇ ਅੱਜ ਵੀ ਰੋਡਵੇਜ਼ ਦੇ ਮੁਲਾਜ਼ਮ ਜਿਹੜੇ ਹੜਤਾਲ ਤੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਤੇ ਤੁਹਾਨੂੰ ਕੋਈ ਵੀ ਇੱਕ ਵੀ ਜਿਹੜੀ ਬੱਸ ਆ ਉਹ ਇਸ ਸਮੇਂ ਅ, ਪੰਜਾਬ ਰੋਡਵੇਜ਼ ਦੀ ਨਹੀਂ ਮਿਲੇਗੀ। ਲੇਕਿਨ ਸਪੈਸ਼ਲੀ ਇਸ ਤੇ ਕਿਤੇ ਨਾ ਕਿਤੇ ਬੀਬੀਆਂ ਨੂੰ, ਔਰਤਾਂ ਨੂੰ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬਹੁਤ ਸਾਰੇ ਸਾਡੇ ਮੁਲਾਜ਼ਮ ਨੇ, ਬਹੁਤ ਸਾਰੇ ਇਹੋ ਜਿਹੇ ਲੋਕ ਹੁੰਦੇ ਜਿਹੜੇ ਰੋਜ਼ਾਨਾ ਪੰਜਾਬ ਰੋਡਵੇਜ਼ ਸਰਕਾਰੀ ਬੱਸਾਂ ਸਫ਼ਰ ਕਰਦੇ ਨੇ। ਸਪੈਸ਼ਲੀ ਜਿਹੜੀ ਸਾਡੀ ਬੀਬੀਆਂ ਆਧਾਰ ਕਾਰਡ ਦੇ ਅ, ਆਧਾਰ ਕਾਰਡ ਦਿਖਾ ਕੇ ਰੋਡਵੇਜ਼ ਸਰਕਾਰੀ ਬੱਸਾਂ 'ਚ ਸਫ਼ਰ ਕਰਦੇ ਨੇ। ਲੇਕਿਨ ਅੱਜ ਪੰਜਵਾਂ ਦਿਨ ਹੋ ਗਿਆ, ਅੱਜ ਵੀ ਜਿਹੜੀਆਂ ਉਹਨਾਂ ਦੀ ਮੰਗਾਂ ਉਸੇ ਤੇ ਨੇ। ਉਹਨਾਂ ਨੇ ਕਿਹਾ ਕਿ ਜਿਹੜੀ ਕਿਲੋਮੀਟਰ ਸਕੀਮ ਆ ਉਸ ਨੂੰ ਰੱਦ ਕੀਤਾ ਜਾਵੇ, ਅ, ਜਿਹੜੇ ਮੁਲਾਜ਼ਮ ਉਹਨਾਂ ਦੇ ਅ, ਲਿੱਤੇ ਹਿਰਾਸਤ 'ਚ ਲਿੱਤੇ ਗਏ ਨੇ ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਦੇ ਜਿਹੜੇ ਮੁਕੱਦਮੇ ਨੇ ਉਹ ਵੀ ਕੀਤੇ- ਛੱਡੇ ਜਾਣ, ਹਨਾ। ਹੁਣ ਇਸ ਨੂੰ ਲੈ ਕੇ ਲੇਕਿਨ ਅ, ਵੱਡੀ ਅਪਡੇਟ ਇਹ ਹੈ ਕਿ ਹਾਲੇ ਵੀ ਰੋਡਵੇਜ਼ ਦੀ ਅ, ਕੱਚੇ ਮੁਲਾਜ਼ਮਾਂ ਦੀ ਜਿਹੜੀ ਹੜਤਾਲ ਆ ਹਾਲੇ ਵੀ ਚੱਲ ਰਹੀ ਹੈ। ਇੱਧਰ ਵੀ ਦੇਖ ਸਕਦੇ ਹੋ ਕਿ ਲਗਾਤਾਰ ਤੁਹਾਨੂੰ ਕੋਈ ਵੀ ਇੱਥੇ ਜਿਹੜੀ ਅ, ਸਰਕਾਰੀ ਬੱਸ ਜਿਹੜੀ ਹੈ, ਰੋਡਵੇਜ਼ ਦੀ ਬੱਸ ਨਹੀਂ ਮਿਲੂਗੀ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਬਹੁਤ ਸਾਰੀਆਂ ਸਵਾਰੀਆਂ ਇੱਥੇ ਬੱਸ ਸਟੈਂਡ ਮੌਜੂਦ ਨੇ। ਇਸ ਸਮੇਂ ਅਸੀਂ ਫਗਵਾੜਾ ਬੱਸ ਸਟੈਂਡ ਹੈ, ਤੁਹਾਨੂੰ ਇੱਥੇ ਕੋਈ ਵੀ ਜਿੰਨੀਆਂ ਬੱਸਾਂ ਨੇ ਉਹ ਸਾਰੀਆਂ ਪ੍ਰਾਈਵੇਟ ਬੱਸਾਂ ਨੇ, ਸਰਕਾਰੀ ਬੱਸ ਤੁਹਾਨੂੰ ਹਾਲੇ ਤੱਕ ਨਹੀਂ ਮਿਲੇਗੀ। ਸੋ ਅੱਜ ਪੰਜਵਾਂ ਦਿਨ ਹੈ ਜਿਹੜਾ ਕਿ ਰੋਡਵੇਜ਼ ਦੇ ਮੁਲਾਜ਼ਮਾਂ ਦੀ ਹਾਲੇ ਵੀ ਜਿਹੜੀ ਲਗਾਤਾਰ ਹੜਤਾਲ ਚੱਲ ਰਹੀ ਹੈ। ਇਹ ਬੀਬੀਆਂ ਨਾਲ ਗੱਲਬਾਤ ਕਰ ਲੈਂਦੇ ਆ ਵੀ ਇਹ ਹਾਲੇ ਵੀ ਜਿਹੜੀ ਰੋਡਵੇਜ਼ ਦੀ ਬੱਸਾਂ ਦੀ ਹੜਤਾਲ ਚੱਲ ਰਹੀ ਹੈ। ਸਪੈਸ਼ਲੀ ਔਰਤਾਂ ਦੇ ਲਈ ਤਾਂ ਇਹ ਹੁੰਦਾ ਕਿ ਹਾਂਜੀ ਆਧਾਰ ਕਾਰਡ ਦਿਖਾਓ, ਤੁਹਾਨੂੰ ਥੋੜਾ ਉਹ ਹੋ ਜਾਂਦਾ, ਬੱਚੇ ਪੈਸੇ ਬਚ ਜਾਂਦੇ, ਟਿਕਟ ਦੇ ਪੈਸੇ ਨਹੀਂ ਲੱਗਦੇ।
ਹਾਂਜੀ ਹਾਂਜੀ, ਬਚਦੇ ਤਾਂ ਇਹ ਤਾਂ ਹੈਗਾ ਹੀ ਆ ਭਰਾ ਜੀ, ਬਚ ਤਾਂ ਜਾਂਦੇ ਆ ਪੈਸੇ ਤਾਂ।
ਤੇ ਹਾਲੇ ਤੱਕ ਹੜਤਾਲ ਉਹਨਾਂ ਦੀ ਚੱਲ ਰਹੀ ਆ, ਮੰਗਾਂ ਕਹਿੰਦੇ ਸਾਡੀਆਂ ਪੂਰੀਆਂ ਨਹੀਂ ਹੋਈਆਂ, ਉਸੇ ਟਾਈਮ ਹੜਤਾਲ ਜਿਹੜੀ ਹਾਲੇ ਉੱਦਾਂ ਹੀ ਰਹਿਣੀ ਹੈ। ਤਾਂ ਇੱਥੇ ਵੀ ਤੁਸੀਂ ਕਿ ਬੱਸ ਦਾ ਵੇਟ ਕਰ ਰਹੇ ਹੋ, ਇੰਤਜ਼ਾਰ ਕਰ ਰਹੇ ਹੋ?
ਹਾਂਜੀ, ਇੱਥੇ ਬੱਸ ਆਉਣੀ ਹੈ, ਮਤਲਬ ਇੱਧਰ ਜਾਣੇ ਕਟਾਰੀਆਂ ਵੱਲ ਨੂੰ।
ਠੀਕ ਹੈ, ਠੀਕ ਹੈ। ਸੋ ਦੇਖ ਸਕਦੇ ਹੋ ਹਾਲੇ ਕਈ ਜਗ੍ਹਾ ਤੇ ਕਹਿ ਸਕਦੇ ਹੋ ਕਿ ਇੰਤਜ਼ਾਰ ਬੱਸ ਦਾ ਚੱਲ ਰਿਹਾ।
ਹਾਂਜੀ।
ਇੱਧਰ ਗੱਲਬਾਤ ਕਰ ਲੈਂਦੇ, ਬੀਬੀਆਂ ਬੈਠੀਆਂ ਹੋਈਆਂ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ, ਕਿਉਂਕਿ ਸਪੈਸ਼ਲੀ ਬੀਬੀਆਂ ਨੂੰ ਜ਼ਿਆਦਾ ਹੁੰਦਾ ਕਿ ਆਧਾਰ ਕਾਰਡ। ਸਤਿ ਸ਼੍ਰੀ ਅਕਾਲ ਜੀ। ਰੋਡਵੇਜ਼ ਦੀ ਬੱਸਾਂ ਦੀ ਹਾਲੇ ਵੀ ਹੜਤਾਲ ਚੱਲ ਰਹੀ, ਬੱਸਾਂ ਨਹੀਂ ਆ ਰਹੀਆਂ ਅੱਡੇ ਦੇ ਉੱਪਰ, ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜੀ?
ਬਹੁਤ ਪਰੇਸ਼ਾਨੀ ਹੈ, ਘੰਟਾ ਹੋ ਗਿਆ ਜੀ ਬੈਠਿਆਂ ਨੂੰ ਸਾਨੂੰ, ਅਜੇ ਤੱਕ ਨਹੀਂ ਆਈ ਬੱਸ ਅਜੇ ਕੋਈ। ਰਸ਼ ਦੇਖ ਲਓ, ਤੁਹਾਡੇ ਸਾਹਮਣੇ ਹੈ ਕਿੰਨਾ। ਨਹੀਂ ਤਾਂ ਬੱਸਾਂ ਚੱਲਦੀਆਂ ਹੀ ਰਹਿੰਦੀਆਂ ਸੀ, ਇੰਨਾ ਬੈਠਣਾ ਨਹੀਂ ਪੈਂਦਾ ਸੀਗਾ ਜੀ। ਪਰੇਸ਼ਾਨੀ ਬਹੁਤ ਆ।
ਤੁਸੀਂ ਕੀ ਕਹੋਗੇ ਜੀ, ਕਿਉਂਕਿ ਹੁੰਦਾ ਕਿ ਔਰਤਾਂ ਦੇ ਲਈ ਇੱਕ ਜਿਹੜਾ ਸੁਖਾਲਾ ਆ ਕਿ ਹਾਂਜੀ ਕਿਤੇ ਆਧਾਰ ਕਾਰਡ ਦਿਖਾਇਆ, ਟਿਕਟ ਨਹੀਂ ਲੈਣੀ ਪੈਂਦੀ, ਹਨਾ, ਤੇ ਇਹ ਸੌਖਾ ਬਹੁਤ ਸੀਗਾ ਔਰਤਾਂ ਦੇ ਲਈ।
ਨਹੀਂ ਜੀ, ਅਸੀਂ ਸਾਡਾ ਤਾਂ ਇਹੀ ਕਹਿਣਾ ਹੈ, ਔਰਤਾਂ ਨੂੰ ਸਹੂਲਤ ਹੋਣੀ ਚਾਹੀਦੀ ਵੱਧ ਤੋਂ ਵੱਧ। ਹਾਂਜੀ, ਸਰਕਾਰੀ ਦਾ, ਬੱਸਾਂ ਦਾ, ਰੋਡਵੇਜ਼ ਦਾ ਬਹੁਤ ਫਾਇਦਾ ਆ ਤੇ ਇਹ ਸਹੂਲਤ ਮਿਲਣੀ ਚਾਹੀਦੀ ਆ ਔਰਤਾਂ ਵਾਸਤੇ, ਜ਼ਰੂਰੀ ਆ।
ਇੱਥੇ ਬੈਠੇ ਬੀਬੀ ਉਹਨਾਂ, ਮਾਤਾ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੀ, ਕਿਉਂਕਿ ਅੱਜ ਪੰਜਵਾਂ ਦਿਨ ਹੋ ਗਿਆ ਜੀ, ਅੱਜ ਸਰਕਾਰੀ ਬੱਸਾਂ ਦੀ ਹੜਤਾਲ ਚੱਲ ਰਹੀ ਹੈ, ਸਰਕਾਰੀ ਬੱਸਾਂ ਹਾਲੇ ਆ ਨਹੀਂ ਰਹੀਆਂ।
ਮੈਂ ਤਾਂ ਭਰਾਵਾ ਦੂਰ ਦੀ ਆ।
ਅੱਛਾ।
ਮੈਂ ਇੱਥੇ ਰਹਿੰਦੀ ਨਹੀਂ।
ਆਉਣਾ ਚਾਹੀਦਾ, ਮੈਂ ਕਹਿੰਦੀ ਹਾਂ ਆਉਣਾ ਚਾਹੀਦਾ, ਗਰੀਬਾਂ ਨੂੰ ਸਹੂਲਤਾਂ ਚਾਹੀਦੀਆਂ। ਜਿਹੜੇ ਗਰੀਬ ਆ ਉਹ ਕਿੱਥੋਂ ਕਿਰਾਇਆ ਲਾਊਗੇ? ਅਮੀਰ ਤਾਂ ਲਾ ਲਊਗੇ ਹਨਾ। ਆਉਣਾ ਚਾਹੀਦਾ। ਬਾਕੀ ਚੱਲਦੀਆਂ, ਇੱਥੇ ਕਾਹਤੇ ਨਹੀਂ ਚੱਲਦੀਆਂ?
ਤੇ ਪ੍ਰਾਈਵੇਟ ਬੱਸ
ਮਾਲਪੁਰ ਰੋਡ ਚੱਲਦਾ ਨਹੀਂ ਹੈਗਾ। ਕੋਟ ਇੱਧਰ ਸਾਰੇ ਬੈਠੇ ਆ, ਮਾਲਪੁਰ ਵਾਲੇ ਬੈਠੇ, ਬਾਕੀ ਜਨ ਜਾਂਦੇ ਆ। ਚਲਾਉਣਾ ਚਾਹੀਦਾ। ਕਿਉਂ ਇਹ ਟੈਕਸ ਨਹੀਂ ਲੈਂਦੇ ਸਾਡੇ ਗਰੀਬਾਂ ਨੂੰ ਕੋਈ?
ਉਹ ਹੜਤਾਲ ਤੇ ਬੈਠੇ ਆ ਜੀ, ਕਹਿੰਦੇ ਸਾਡੀਆਂ ਮੰਗਾਂ ਪੂਰੀਆਂ ਕਰੋ ਫਿਰ ਬੱਸਾਂ ਚਲਾਵਾਂਗੇ।
ਅੱਛਾ,
ਮੁਲਾਜ਼ਮ ਜਿਹੜੇ ਕੱਚੇ ਮੁਲਾਜ਼ਮ ਕਹਿੰਦੇ ਪੱਕੇ ਕਰੋ।
ਕਰਨਾ ਚਾਹੀਦਾ ਆ ਗੌਰਮੈਂਟ ਨੂੰ, ਉਹ ਮਿਹਨਤ ਕਰਦੇ ਆ, ਉਹਨਾਂ ਨੂੰ ਕਰਨਾ ਚਾਹੀਦਾ ਸਰਕਾਰੀ, ਉਹਨੂੰ ਪੱਕੇ ਕਰਨ ਤਾਂ ਹੀ ਕੰਮ ਕਰੂਗੇ, ਤਾਂ ਹੀ ਕਰੂਗੇ। ਇਹਨਾਂ ਨੂੰ ਤਨਖਾਹ ਲਈ ਟੈਕਸ ਮਿਲਦਾ, ਪੈਸੇ ਮਿਲਦੇ ਆ। ਹਾਂ,
ਇੱਧਰ ਇਹਨਾਂ ਨੇ ਵੀ ਗੱਲਬਾਤ ਘੁਮਾਇਓ ਜੀ, ਤੁਸੀਂ ਕੀ ਕਹੋਗੇ ਜੀ? ਕਿ ਕਿਉਂਕਿ ਔਰਤਾਂ ਨੂੰ ਜ਼ਿਆਦਾ ਹੁੰਦਾ ਕਿ ਹਾਂਜੀ ਬੜੀ ਖੱਜਲ ਖੁਆਰੀ ਦੇਖਣੀ ਪੈਂਦੀ ਹੈ, ਟਿਕਟ ਵੀ ਲੈਣੀ ਪੈਂਦੀ ਆ, ਤੋਂ ਤੁਸੀਂ ਤਾਂ ਆਧਾਰ ਕਾਰਡ ਦਿਖਾ ਕੇ ਔਰਤਾਂ ਨੂੰ ਇੱਕ ਸਹੂਲਤ ਜਿਹੜੀ ਸਰਕਾਰ ਵੱਲੋਂ ਮਿਲ ਗਈ, ਲੇਕਿਨ ਸਰਕਾਰੀ ਬੱਸਾਂ ਚੱਲ ਨਹੀਂ ਰਹੀਆਂ ਜੀ ਇਹ।
ਕਿਉਂ ਨਹੀਂ ਚੱਲ ਰਹੀਆਂ? ਸਰਕਾਰੀ ਬੱਸਾਂ ਚੱਲਣੀਆਂ ਚਾਹੀਦੀਆਂ ਆ, ਬੰਦ ਨਹੀਂ ਹੋਣੀਆਂ ਚਾਹੀਦੀਆਂ ਹੈਗੀਆਂ।
ਉਹ ਜੀ ਹੜਤਾਲ ਹੜਤਾਲ ਤੇ ਬੈਠੇ, ਕਹਿੰਦੇ ਸਾਡੀਆਂ ਮੰਗਾਂ ਪੂਰੀਆਂ ਕਰੋ ਫਿਰ ਅਸੀਂ ਜਿਹੜੀ ਬੱਸਾਂ ਚਲਾ,
ਹਾਂਜੀ, ਜਿਹੜਾ ਪੱਕੇ ਹੋਣਾ ਉਹ ਅਲੱਗ ਗੱਲ ਆ। ਸਰਕਾਰ ਨੂੰ ਜਿਹੜੇ ਹੁਣ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਵੀ ਕਰਨਾ ਚਾਹੀਦਾ ਆ, ਹਨਾ? ਜਦ ਤੁਸੀਂ ਤਨਖਾਹਾਂ ਦਿੰਦੇ ਆ ਫਿਰ ਕਿਉਂ ਨਹੀਂ ਪੱਕੇ ਕਰਦੇ ਉਹ, ਹਨਾ? ਪੱਕੇ ਵੀ ਕਰਨਾ ਚਾਹੀਦਾ ਤੇ ਸਰਕਾਰੀ ਬੱਸ ਜਿਹੜੀ ਆਧਾਰ ਕਾਰਡ ਵਾਲੀ ਉਹ ਬੰਦ ਵੀ ਨਹੀਂ ਹੋਣੀ ਚਾਹੀਦੀ।
ਕਿਉਂਕਿ ਬਹੁਤ ਸਵਾਰੀਆਂ ਨੇ ਜਿਹੜੀਆਂ ਡੇਲੀ ਰੋਜ਼ਾਨਾ ਸਫ਼ਰ ਕਰਦੀਆਂ ਨੇ, ਉਹ ਖੱਜਲ ਖੁਆਰੀ ਹੁੰਦੀ ਹੈ ਜੀ ਬਹੁਤ।
ਹਾਂਜੀ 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 ਜੀ, ਚਲੋ ਇਹ ਤਾਂ ਹੁਣ ਅਲੱਗ ਗੱਲ ਆ, ਜਿਹੜੀ ਖੱਜਲ ਖੁਆਰੀ ਤਾਂ ਹੋਣੀ ਆ, ਜਦੋਂ ਬੱਸਾਂ ਬੰਦ ਆ ਫੇਰ ਤਾਂ ਹੋਣੀ ਆ ਖੱਜਲ ਖੁਆਰੀ ਤਾਂ, ਹਨਾ? ਖੱਜਲ ਖੁਆਰੀ ਵੀ ਨਹੀਂ ਹੋਣੀ ਚਾਹੀਦੀ, ਕਰਨੀ ਨਹੀਂ ਚਾਹੀਦੀ ਹੈਗੀ ਇਹਨਾਂ ਨੂੰ।
ਸਾਰੇ ਮਾਲਪੁਰ ਦੇ ਬੈਠੇ ਆ ਉੱਧਰ, ਹੁਸ਼ਿਆਰਪੁਰ ਮਾਲਪੁਰੋਂ ਤੇ ਇੱਥੇ ਫਗਵਾੜੇ ਦੀ ਕੋਈ ਬੱਸ ਨਹੀਂ ਚੱਲਦੀ ਹੈਗੀ। ਗਿਆਰਾਂ ਵਜੇ ਦੇ ਬੈਠੇ ਆ ਸਾਰੇ ਦੁਨੀਆ।
ਹਾਂਜੀ,
ਕਿਹੜਾ ਆਈ ਆ? ਇੱਕ ਘੰਟਾ ਹੋ ਗਿਆ ਸਾਨੂੰ ਇੱਥੇ ਖੜਿਆਂ ਨੂੰ। ਹੁਣ ਮਾਲਪੁਰ ਵਾਲੀ ਪ੍ਰਾਈਵੇਟ ਬੱਸ ਕਿਹੜਾ ਆਈ ਆ? ਬੱਸ ਤਾਂ ਉਹ ਵੀ ਨਹੀਂ ਆਈ, ਜੇ ਸਰਕਾਰੀ ਨਹੀਂ ਆਈ ਤੇ ਆਈ ਪ੍ਰਾਈਵੇਟ ਵੀ ਨਹੀਂ ਗੀ ਬੱਸ, ਫੇਰ ਵੀ ਸਾਨੂੰ ਘੰਟਾ ਹੋ ਗਿਆ ਬੈਠਿਆਂ ਨੂੰ।
ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਜੀ ਕਿ ਖੱਜਲ ਖੁਆਰੀ ਦਾ ਸਾਹਮਣਾ ਸਵਾਰੀਆਂ ਨੂੰ ਕਰਨਾ ਪੈਂਦਾ। ਸੋ ਅੱਜ ਪੰਜਵਾਂ ਦਿਨ ਹੋ ਗਿਆ ਜੀ, ਸ਼ੁੱਕਰਵਾਰ ਤੋਂ ਹੜਤਾਲ ਜਿਹੜੀ ਚੱਲਦੀ ਹੈ, ਇਸ ਤੋਂ ਪਹਿਲਾਂ ਵੀ ਹੜਤਾਲ ਇੱਕ ਇੱਕ ਦਿਨ ਦੀ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਇਸ ਵਾਰ ਕਿਹਾ ਗਿਆ ਸੀਗਾ ਕਿ ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਪੂਰੀ ਕਰਦੀ ਜਾਂ ਸਾਡੀਆਂ ਸ਼ਰਤਾਂ ਨਹੀਂ ਖਰੀ ਉਤਰਦੀ, ਕਿਉਂਕਿ ਸ਼ਰਤਾਂ ਉਹਨਾਂ ਦੀ ਹੋਰ ਵਧ ਗਈਆਂ ਨੇ, ਇਹ ਵੀ ਕਿਹਾ ਗਿਆ ਕਿ ਜਿਹੜੇ ਮੁਲਾਜ਼ਮ ਸਾਡੇ ਗ੍ਰਿਫਤਾਰ ਕੀਤੇ ਨੇ, ਹਿਰਾਸਤ 'ਚ ਲਿੱਤੇ, ਉਹਨਾਂ ਨੂੰ ਛੱਡਿਆ ਜਾਵੇ ਤੇ ਜਿਹੜੇ ਮੁਕੱਦਮੇ ਉਹਨਾਂ ਦਰਜ ਹੋਏ ਉਹ ਵਾਪਸ ਲਿੱਤੇ ਜਾਣ। ਤੇ ਹਾਲਾਂਕਿ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਨਾਲ ਮੀਟਿੰਗ ਜ਼ਰੂਰ ਹੋਈ ਸੀਗੀ ਤੇ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਸੀਗਾ, ਲੇਕਿਨ ਉਸ ਦੇ ਉੱਪਰ ਕਾਰਵਾਈ ਜਿਹੜੀ ਹੈ ਉਹ ਕਿਸੇ ਤਰੀਕੇ ਨਹੀਂ ਹੋਈ ਦਿਖ ਰਹੀ ਹੈ, ਕਿਉਂਕਿ ਮੁਲਾਜ਼ਮਾਂ ਦੀ ਹੜਤਾਲ ਹਾਲੇ ਵੀ ਉਸੇ ਤਰੀਕੇ ਨਾਲ ਚੱਲ ਰਹੀ ਹੈ। ਅੱਜ ਪੰਜਵਾਂ ਦਿਨ ਹੋ ਗਿਆ, ਸੋ ਲਗਾਤਾਰ ਇਹ ਹੜਤਾਲ ਇੱਥੇ ਵੀ ਦੇਖ ਸਕਦੇ ਹੋ, ਫਗਵਾੜਾ ਬੱਸ ਸਟੈਂਡ ਤੇ ਖੜੇ ਆ, ਸਵਾਰੀਆਂ ਜਿਹੜੀਆਂ ਕਿਤੇ ਨਾ ਕਿਤੇ ਖੱਜਲ ਖੁਆਰ ਜ਼ਰੂਰ ਹੋ ਰਹੀਆਂ ਨੇ। ਸਰਕਾਰੀ ਬੱਸ ਤੁਹਾਨੂੰ ਬੱਸ ਅੱਡੇ ਤੇ ਕੋਈ ਵੀ ਨਹੀਂ ਮਿਲੇਗੀ, ਸਿਰਫ ਪ੍ਰਾਈਵੇਟ ਬੱਸਾਂ ਨੇ, ਕਿਉਂਕਿ ਹਾਲੇ ਤੱਕ ਹੜਤਾਲ ਜਿਹੜੀ ਲਗਾਤਾਰ ਸਰਕਾਰੀ ਬੱਸਾਂ ਵਾਲੇ ਦੀ, ਰੋਡਵੇਜ਼ ਮੁਲਾਜ਼ਮਾਂ ਦੀ, ਕੱਚੇ ਮੁਲਾਜ਼ਮਾਂ ਦੀ ਲਗਾਤਾਰ ਚੱਲ ਰਹੀ।